ਫੇਸਬੁੱਕ ਤੇ ਇੱਕ ਆਈਡੀ ਹੈਗੀ ਆਪਣੇ ਗੁਰਚਰਨ ਸਿੱਧੂ ਦੇ ਨਾਂ ਤੇ, ਸ਼ੇਅਰ ਫੋਲੋ ਕਰ ਲਿਆ ਕਰੋ। ਆਜੋ ਆਪਾਂ ਗੱਲਬਾਤ ਕਰਨੀ ਸਿੱਧੂ ਮੂਸੇਵਾਲੇ ਦੀ, ਕਿ ਸਿੱਧੂ ਮੂਸੇਵਾਲੇ ਦੇ ਕਿੰਨੇ ਲੋਕ ਦੁਸ਼ਮਣ ਸੀ। ਮੈਂ ਤਾਂ ਸੁਣ ਸੁਣ ਕੇ ਹੈਰਾਨ ਹੋ ਗਿਆ ਵੀ ਇਹੋ ਜਿਹਾ ਇੱਕ ਮਾਂ ਦਾ ਪੁੱਤਰ, ਇੰਨਾ ਭਲਾ ਮਾਨਸ ਤੇ ਇੰਨਾ ਸਾਊ, ਤੇ ਹਜ਼ਾਰਾਂ ਲੋਕ ਉਹਦੇ ਤੋਂ ਰੋਟੀ ਖਾਂਦੇ ਸੀ। ਤੇ ਜਿਹੜੇ ਮਾਰਨ ਵਾਲੇ ਸੀ, ਤੁਸੀਂ ਬੰਦੇ ਤਾਂ ਛੱਡੋ, ਉਹਦੀਆਂ ਯਾਰ ਜਨਾਨੀਆਂ ਵੀ ਦੁਸ਼ਮਣ ਸੀ, ਕੁੜੀਆਂ ਵੀ ਦੁਸ਼ਮਣ ਸੀ। ਮੈਂ ਤਾਂ ਹੈਰਾਨ ਹੋ ਗਿਆ ਅੱਜ ਗੱਲ ਸੁਣ। ਉਹਨੂੰ ਮਰਵਾਉਣ ਵਾਸਤੇ ਕੁੜੀਆਂ ਵੀ ਗੱਡੀ ਦਿੱਤੀ। ਅੱਜ ਜਿਹੜੀ ਕੁੜੀ ਫੜੀ ਹੈ ਨਾ ਇੱਕ ਆਪਣੇ ਪੁਲਿਸ ਨੇ, ਤਾਂ ਉਹ ਕੁੜੀ ਮੰਨੀ ਹੈ। ਦੱਸੋ, ਪਤਾ ਨਹੀਂ ਕੀ ਯਾਰ ਲੋਕਾਂ ਨੂੰ ਮਿਲਿਆ ਵੀ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਮਿਲਿਆ ਕੀ ਹੈ? ਲਾਹਣਤਾਂ ਮਿਲੀਆਂ, ਲਾਹਣਤਾਂ। ਚਲੋ ਕਿਸੇ ਦਾ ਦੁੱਖ ਰੰਜ ਹੋਵੇਗਾ, ਕਿਸੇ ਦਾ ਦੁੱਖ ਰੰਜ ਕਾਹਦਾ ਸੀ? ਦੁੱਖ ਰੰਜ ਸੀ ਪੈਸੇ ਦਾ, ਜਿਹੜੀ ਅਸਲ ਗੱਲ ਸੀ, ਕਿਉਂਕਿ ਅਸਾਮੀ ਤਗੜੀ ਸੀ। ਵੇਖੋ, ਉਹ ਆਪਦੀ ਕਮਾਈ ਕਰਦਾ ਸੀ, ਆਪਦੀ ਮਿਹਨਤ ਕਰਦਾ ਸੀ। ਉਹ ਕੋਈ ਇਹ ਕੋਈ ਠੱਗੀ ਠੋਰੀ ਤਾਂ ਨਹੀਂ ਸੀ ਮਾਰਦਾ, ਪਰ ਉਹਦੇ ਵਿੱਚ ਗੱਲ ਪਤਾ ਕੀ, ਜਿਹੜੇ ਵਿਹਲੜ ਮੇਰੇ ਵਰਗੇ ਵਿਹਲੜ ਜਿਹੜੇ ਸੀ, ਉਹ ਵੇਖ ਵੇਖ ਸੜਦੇ ਸੀ, ਜਿਹੜੀ ਅਸਲ ਗੱਲ ਸੀ। ਤੇ ਉਹਦੇ ਵਿੱਚ ਸੜਨ ਦੇ ਕਾਰਨ ਤੇ ਜਿਹੜੇ ਆ ਜਿਵੇਂ ਹੁਣ ਇਹ ਕੁੜੀ ਇਹ, ਅੱਛਾ ਚਲੋ ਉਹ ਤੇ ਦੁਬਾਰੀ ਯਾਰ ਫੇਰ ਆ ਗਿਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਫੇਰ ਆਪਦੀ ਮਾਂ ਦੀ ਗੋਦ ਦੇ ਵਿੱਚ ਆ ਗਿਆ। ਉਹ ਲੋਕਾਂ ਦੀਆਂ ਅਸੀਸਾਂ ਨਾਲ ਹੋਰ ਉਹਨੇ 5-7 ਸਾਲਾਂ ਨੂੰ ਸਟੇਜ ਤੇ ਭੜਥੂ ਪਾਏਗਾ। ਪਰ ਜਿਹੜੇ ਹੁਣ ਫੜੀਚੇ ਨੇ ਜਾਂ ਅੰਦਰ ਨੇ, ਜਿਹੜੇ ਅੱਜ ਫੜੀਂਦੇ ਪਏ ਨੇ, ਉਹਨਾਂ ਦਾ ਕੀ ਬਣੇਗਾ? ਹੁਣ ਜਿਹੜੀ ਅੱਜ ਉਹ ਕੁੜੀ ਫੜੀ ਪੰਜਾਬ ਪੁਲਿਸ ਨੇ, ਚੋਰੀਆਂ ਕਰਦੀ, ਚਿੱਟਾ ਪੀਂਦੀ, ਆਪਣੇ ਫਿਰੋਜ਼ਪੁਰ ਨੇ ਕਮਾਲ ਕਰ ਦਿੱਤੀ ਯਾਰ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਕਿਸੇ ਨੂੰ ਮਰਵਾ ਕੇ ਮਿਲਦਾ ਕੀ ਲੋਕਾਂ ਨੂੰ। ਉਹਨੇ ਕੋਈ ਕਿਸੇ ਦੀ ਜ਼ਮੀਨ ਨਹੀਂ ਦੱਬੀ ਸਿੱਧੂ ਮੂਸੇਵਾਲੇ ਨੇ, ਕਿਸੇ ਦਾ ਘਰ ਨਹੀਂ ਮਾਰਿਆ। ਉਸ ਬੰਦੇ ਨੇ ਗਰੀਬਾਂ ਦੀ ਮਦਦ ਕੀਤੀ ਹੈ। ਜੇ ਅੱਜ ਉਹ ਬੰਦਾ ਨਾ ਜਹਾਨ ਤੋਂ ਜਾਂਦਾ ਤੇ ਪਤਾ ਨਹੀਂ ਕਿੰਨੀਆਂ ਕੁੜੀਆਂ ਦੇ ਵਿਆਹ ਕਰਾਉਂਦਾ, ਕਿੰਨਾ ਕੁ ਹਸਪਤਾਲ ਉਹਨੇ ਆਪਦੇ ਪਿੰਡ ਕੈਂਸਰ ਵਾਲਾ ਬਣਾਉਣਾ ਸੀ, ਬਣਵਾਊ ਸੀ ਉਹ। ਕੋਈ ਉਹਨੂੰ ਔਖਾ ਨਹੀਂ ਸੀ। ਜਿਹੜਾ ਬੰਦਾ ਅੱਜ ਕਰੋੜਾਂ ਰੁਪਈਆ ਇਕੱਠਾ ਕਰਦਾ ਪਿਆ, ਖਾੜੇ ਤੇ ਮਿਲਦਾ ਪਿਆ ਉਹਨੂੰ, ਉਹਨੂੰ ਕੋਈ ਔਖਾ ਨਹੀਂ ਸੀ। ਤੇ ਬਾਕੀ ਇੱਥੇ ਜਿਹੜੇ ਆ ਗੰਦੇ ਮੰਦੇ, ਜੇ ਇੱਕ ਅੱਧਾ ਗਾਣਾ ਕਿਤੇ ਉਹਨਾਂ ਦਾ ਰਿਲੀਜ਼ ਹੋ ਜੇ ਤੇ ਉਹ ਚੰਡੀਗੜ੍ਹ ਤੋਂ ਲੱਤ ਹੀ ਨਹੀਂ ਲਾਉਂਦੇ, ਤੇ ਉਹ ਟਿੱਬਿਆਂ ਦੇ ਵਿੱਚ ਪਿੰਡ ਰਿਹਾ ਆ ਕੇ। ਤੇ ਮੈਂ ਤਾਂ ਹੈਰਾਨ ਆ ਯਾਰ, ਉਹਦੀਆਂ ਜਨਾਨੀਆਂ ਵੀ ਦੁਸ਼ਮਣ ਬਣੀਆਂ ਹੋਈਆਂ ਨੇ। ਕਮਾਲ ਹੋ ਗਈ ਯਾਰ, ਪਤਾ ਨਹੀਂ ਉਹਨੇ ਕੀ ਗਵਾਇਆ ਲੋਕਾਂ ਦਾ ਗਰੀਬ ਨੇ। ਜੇ ਉਹਨੇ ਪੈਸਾ ਕਮਾਉਂਦਾ ਸੀ, ਉਹਦੀ ਕਲਮ ਸੀ, ਪੈਸਾ ਕਮਾਉਂਦਾ ਉਹਦੀ ਹੇਕ ਸੀ, ਬਾਕੀ ਉਹਦੇ ਤੇ ਗੁਰੂ ਰਾਮਦਾਸ ਦੀ ਕਿਰਪਾ ਸੀ। ਫਿਰ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਨੇ, ਉਹ ਗੱਲਾਂ ਵੀ ਸੱਚ ਹੁੰਦੀਆਂ ਪਈਆਂ ਅੱਜ, ਕੋਈ ਝੂਠ ਨਹੀਂ।
ਪਰ ਜਿਹੜੀ ਆਹ ਹੁਣ ਆਹ ਲੜਕੀ ਫੜੀਚੀ, ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਇਹਦਾ। ਮੈਂ ਤਾਂ ਖਬਰ ਸੁਣੀ ਤੇ ਤਾਂ ਸੁਣ ਕੇ ਹੈਰਾਨ ਹੋ ਗਿਆ ਯਾਰ। ਦੱਸੋ ਵੀ ਇਹ ਇੱਕ ਤਾਂ ਉਹ ਜਿਹੜਾ 1500, 15,000 ਦੀ ਖਾਤਰ ਕਿ ਕਿੰਨੇ ਦੀ ਖਾਤਰ ਰੇਕੀ ਕੀਤੀ ਜਿਹਨੇ, ਤੇ ਉਹ ਸਾਰੀ ਜ਼ਿੰਦਗੀ ਜੱਬ ਜਾਏਗਾ, ਸਾਰੀ ਜ਼ਿੰਦਗੀ ਜੱਬ ਜਾਏਗਾ ਜੇਲ੍ਹਾਂ ਦੇ ਵਿੱਚ। ਤੇ ਕੀ 1500, ਜੇ ਉਹ ਉਂਝ ਹੀ ਉਹਨੂੰ ਜਾ ਕੇ ਆਂਹਦਾ ਵੀ ਬਾਈ ਮੈਨੂੰ 10-20 ਹਜ਼ਾਰ ਰੁਪਈਆ 30 ਚਾਹੀਦਾ, ਤੇ ਉਹਨੇ ਦੇ ਦੇਣਾ ਸੀ। ਸਾਨੂੰ ਇੱਕ ਬੰਦਾ ਦੱਸਦਾ ਸੀ, ਆਉਂਦਾ ਸੀ, ਕੋਈ ਬੰਦਾ ਗਿਆ ਚਲਾ, ਉਹਨੇ ਵਿਆਹ ਕਰਾਇਆ ਸੀ ਕਿਤੇ ਚੰਗੇ ਘਰੇ, ਤੇ ਉਹਦੀ ਲੱਤ ਟੁੱਟ ਗਈ। ਲੱਤ ਟੁੱਟ ਗਈ ਤੇ ਉਹਨੇ ਕਿਹਾ ਵੀ ਕੰਮ ਤਾਂ ਹੁਣ ਖਰਾਬ, ਉਹਨੇ ਕਿਹਾ ਵੀ ਮੈਂ ਰੇਹੜੀ ਲਾ ਲੈਣਾ। ਉਹਦੀ ਘਰ ਦੀ ਨੂੰ ਉਹਨੇ ਕਿਹਾ ਵੀ ਨਹੀਂ, ਉਹਨੇ ਕਿਹਾ ਵੀ ਮੈਂ ਤਾਂ ਤਗੜੇ ਘਰ ਦੀ ਤੇ ਲਿਆਂਦੀ ਤੇ ਕਿਹੜੇ ਕੰਮ ਨੂੰ, ਤੇ ਕੰਮ ਕੀ ਬਣ ਗਿਆ। ਤੇ ਉਹਨੇ ਕਿਹਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੀ ਖੜਾ। ਉਹਨੇ ਕਿਹਾ ਵੀ ਰੇਹੜੀ ਲਾ ਲੈਣਾ। ਉਹਨੇ ਕਿਵੇਂ? ਉਹਨੇ ਕਿਹਾ ਵੀ ਉਹਦੇ ਜਿਹੜੇ ਯਾਰ ਸੱਜਣ ਸੀ, ਉਹਨਾਂ ਕਿਹਾ ਵੀ ਤੇਰੀ ਕੀ ਹੁਣ ਸਪੋਰਟ? ਉਹਦਾ ਮੇਰੀ ਸਪੋਰਟ ਇਹ ਆ ਵੀ ਮੈਨੂੰ ਜੇ ਲੱਤ ਪਲਾਸਟਿਕ ਦੀ ਲੱਗ ਜੇ ਨਾ, 40 ਕਿ 45 ਹਜ਼ਾਰ ਦੀ ਉਹ ਲੱਗਣੀ, ਤੇ ਮੈਂ ਇੱਥੇ ਆਪਦੀ ਰੇਹੜੀ ਲਾ ਕੇ ਤੇ ਆਪਦੇ ਬੱਚੇ ਵਧੀਆ ਆਰਾਮ ਨਾਲ ਪਾਲ ਸਕਣਾ, ਵੀ ਪਲਾਸਟਿਕ ਦੀ ਲੱਤ ਲਾ ਕੇ। ਤੇ ਉਹਨਾਂ ਮੁੰਡਿਆਂ ਨੇ ਵੀ ਠੀਕ ਆ, ਕੋਈ ਗੱਲ ਨਹੀਂ। ਉਹਨਾਂ ਵੀ ਜਿੰਨੇ ਜੋਗੇ ਅਸੀਂ 5-5 ਹਜ਼ਾਰ ਅਸੀਂ ਪਾ ਦਿੰਦੇ ਆ ਤੇ ਦੂਜੇ ਆਪਾਂ ਬਾਈ ਕੋਲੋਂ ਸਪੋਰਟ ਕਰਾ ਲੈਂਦੇ ਹਾਂ। ਇਹ ਹਕੀਕਤ ਗੱਲ ਆ, ਇਹ ਬਣਾਵਟ ਗੱਲ ਨਹੀਂ, ਇਹ ਦੱਸੀ ਆ ਗੱਲ ਮੁੰਡੇ ਨੇ। ਜਿਹੜੇ ਮੁੰਡੇ ਨੇ ਜਾ ਕੇ ਉਹਨਾਂ ਆਖਿਆ ਵੀ ਇਸ ਤਰ੍ਹਾਂ ਬਾਈ ਜੀ ਆਹ ਗੱਲ ਏ। ਉਹ ਲਗਾ ਗਿਆ ਅੰਦਰੋਂ, ਉਹਨੇ ਕਿੰਨੇ ਦੀ? ਉਹਦਾ 45,000 ਰੁਪਈਆ ਮੰਗਿਆ। ਉਹਨੇ ਹੱਥ ਚੁੱਕ ਲਿਆ ਕੇ ਪੈਸੇ ਉਹਨੇ ਸਾਰੇ ਦਿੱਤੇ, ਉਹਨੇ ਚੱਕੋ ਤੇ ਜਾ, ਜਾ ਕੇ ਲਵਾ ਲਾ ਲੱਤ ਤੇ ਭਰਾ ਕੰਮ ਕਰ। ਤੇ ਉਹਨਾਂ ਜੀ ਮੈਂ ਕਮਾਈ ਕਰਕੇ ਤੈਨੂੰ ਵਾਪਸ ਮੁੜ ਜਾਵਾਂਗਾ। ਉਹਨੂੰ ਆਂਹਦਾ ਮੈਨੂੰ ਨਹੀਂ ਲੋੜ ਮੋੜਨ ਦੀ, ਤੇਰੇ ਕੋਲ ਮਹਾਰਾਜ ਜੇ ਤੈਨੂੰ ਦੇ ਦੇਵੇ ਤੇ ਗਾਂਹ ਕਿਸੇ ਦਾ ਤੂੰ ਪੁੰਨ ਦਾਨ ਕਰ ਦੇ। ਯਾਰ ਇਹੋ ਜਿਹੇ ਬੰਦੇ ਯਾਰ ਦੱਸੋ ਤੁਸੀਂ, ਇਹੋ ਜਿਹੇ ਬੰਦੇ ਵੀ ਕਮਾਈ ਨਹੀਂ ਲੋਕ ਬਰਦਾਸ਼ਤ ਨਹੀਂ ਕਰ ਸਕਦੇ। ਤੇ ਇਹ ਅਸੀਂ ਤੇ ਇਹ ਨਾ ਵੀ ਉਹਨੇ ਕਿਸੇ ਦੀ ਜ਼ਮੀਨ ਨਹੀਂ ਨੱਪੀ, ਕਿਸੇ ਦਾ ਉਹਨੇ ਕੋਈ ਗਰੀਬ ਨੇ ਕੁਛ ਕੀਤਾ ਨਹੀਂ, ਕਿਸੇ ਦਾ ਕੁਛ ਉਹਨੇ ਖਾਧਾ ਨਹੀਂ, ਤੇ ਲੋਕ ਫੇਰ ਵੀ ਉਹਦੇ ਵੈਰੀ ਬਣੇ ਰਹੇ ਨੇ, ਫੇਰ ਵੀ ਬਣੇ ਰਹੇ ਨੇ ਉਹਦੇ ਵੈਰੀ। ਕਿਸੇ ਦੀ ਚੁਗਲੀ ਨਹੀਂ ਉਹਨੇ ਕੀਤੀ, ਕਿਸੇ ਦੀ ਉਹਨੇ ਉਹ ਕੋਈ ਮਾੜਾ ਕਰਮ ਨਹੀਂ ਕੀਤਾ। ਚਲੋ ਮੰਨ ਲੈਂਦੇ ਹਾਂ ਵੀ ਕੋਈ ਹੋ ਸਕਦਾ ਕਿਤੇ ਮੁੰਡਿਆਂ ਮਾਂਡਿਆਂ ਦੇ ਵਿੱਚ ਕੋਈ ਕਿਤੇ ਹੋਵੇ, ਪਰ ਜਿਹੜੀਆਂ ਹੁਣ ਆਹ ਕੁੜੀਆਂ ਵਿੱਚ ਰੇਕੀ ਕਰਦੀਆਂ ਪਈਆਂ ਇਹਨਾਂ ਦੀ ਕੁੜੀਆਂ, ਆਹ ਜਿਹੜੀ ਕੁੜੀ ਹੁਣ ਫੜੀਚੀ ਲੈ ਦੀਆਂ ਚੰਗਿਆੜੀਆਂ ਨਿਕਲ ਜਾਣੀਆਂ, ਤੁਸੀਂ ਦੇਖ ਲਿਆ ਜੀ। ਐਨ ਪੁਲਿਸ ਪੀੜਾਂ ਚੁੱਕ ਦੇਗੀ ਸਾਰੀਆਂ। ਮੈਂ ਇਹ ਚਿੱਟਾ ਪੀਨੀ ਆ, ਜੇ ਚਿੱਟਾ ਪੀਨੀ ਤੇ ਤੂੰ ਲੋਕਾਂ ਦੀ ਰੇਕੀ ਕਰਕੇ ਤੇ ਲੋਕਾਂ ਦੇ ਜਵਾਕ ਮਰਵਾਉਣੇ ਨੇ। ਕਮਾਲ ਹੋ ਗਈ ਤੁਹਾਡੇ ਵਾਲੀ। ਜੇ ਚਿੱਟਾ ਪੀਂਦੇ ਹੋ ਤੇ ਆਪਦੇ ਮਾਂ ਪਿਓ ਤੋਂ ਲਵੋ ਪੈਸੇ, ਫਿਰ ਲੋਕਾਂ ਦੇ ਬੱਚੇ ਕਾਹਤੋਂ ਮਰਵਾਉਣੇ ਆ ਤੁਸੀਂ? ਇੰਨਾ ਸਾਡੇ ਬੇੜਾ ਗਰਕਿਆ ਪਿਆ। ਬਾਕੀ ਤੁਸੀਂ ਹੋਰ ਦੇਖੋ, ਅਸੀਂ ਆਨੇ, ਅੱਛਾ, ਇੱਕ ਹੋਰ ਅੱਜ ਫੜੀਚੇ ਨੇ, ਤਿੰਨ ਕਿ ਚਾਰ ਮੁੰਡੇ ਫਿਰੋਜ਼ਪੁਰੋਂ ਫੜੇ ਨੇ, ਇਹੋ ਆ ਚਿੱਟੇ ਵਾਲੇ, ਵਾਹਵਾ ਫੜੀਚਾ ਉਹਨਾਂ ਕੋਲੋਂ, ਪੁਲਿਸ ਨੇ ਫੜਿਆ। ਹੁਣ ਚਿੱਟਾ ਫੜੀਂਦਾ ਤਾਂ ਬੜਾ ਪਿਆ, ਪਰ ਚਿੱਟਾ ਜਾਣਾ ਕਿੱਥੇ ਆ?
ਪਤਾ ਆਪਾਂ ਨੂੰ ਵੀ ਕਿੱਥੇ ਜਾਣਾ ਚਿੱਟਾ। ਲੋਕ ਤਾਂ ਆਂਹਦੇ ਨੇ ਚਿੱਟਾ ਬੰਦ, ਚਿੱਟਾ ਬੰਦ ਨਹੀਂ ਹੋਣਾ ਪੰਜਾਬ ਦੇ ਵਿੱਚੋਂ, ਕਦੇ ਵੀ ਚਿੱਟਾ ਬੰਦ ਨਹੀਂ ਹੋਣਾ ਜਿੰਨਾ ਚਿਰ ਠੇਕੇ ਪੋਸਤ ਦੇ ਨਹੀਂ ਖੁੱਲ੍ਹਦੇ। ਜਿੰਨਾ ਚਿਰ ਪੋਸਤ ਦੇ ਠੇਕੇ ਨਹੀਂ ਨਾ ਖੁੱਲ੍ਹਦੇ, ਨਾ ਚਿੱਟਾ ਅੱਜ ਬੰਦ ਹੋਵੇ, ਨਾ ਚਿੱਟਾ ਕੱਲ੍ਹ ਬੰਦ ਹੋਵੇ, ਨਾ ਚਿੱਟਾ ਲੋਕਾਂ ਨੇ ਬੰਦ ਹੋਣ ਦੇਣਾ ਹੈ। ਅੱਜ ਦਾ ਤੁਸੀਂ ਵੇਖਿਆ ਜਾ ਜਿਹੜੇ ਲੋਕਾਂ ਦੇ ਘਰ ਢਹਿ ਗਏ ਨਾ, ਆ ਤੁਸੀਂ ਰੁਕ ਜਾਓ, ਇਹ ਸਰਕਾਰ ਜਿੰਨਾ ਕੁ ਚਿਰ ਹੈਗੀ ਇਹਨੂੰ ਜਾ ਲੈਣ ਦਿਓ, ਉਦੋਂ ਪਿੱਛੇ ਤੁਸੀਂ ਹਾਲ ਵੇਖਿਆ ਜੇ ਕੀ ਹੁੰਦਾ ਪੰਜਾਬ ਦਾ। ਅਸੀਂ ਚਿੱਟੇ ਦੀ ਗੱਲ ਕਰ ਰਹੇ, ਜਿਹੜਾ ਹੁਣ ਚਿੱਟਾ ਫੜੀਂਦਾ ਪਿਆ ਆ, ਕਿੰਨਾ 4 ਕਰੋੜ ਦਾ ਕਿੱਥੋਂ ਫੜਿਆ, ਅੰਮ੍ਰਿਤਸਰੋਂ ਕਿ ਤਰਨਤਾਰਨੋਂ ਦੱਸਦੇ ਪਏ ਸੀ। ਤੇ ਉਹ ਕਿੱਥੇ ਜਾਣਾ ਹੈ, ਉਹ ਚਿੱਟਾ ਜਾਣਾ ਕਿੱਥੇ ਆ? ਉਹ ਕਿਤੇ ਪੁਲਿਸ ਨੇ ਨਸ਼ਟ ਕਰਨਾ, ਉਹ ਸਾਰਾ ਵਿਕਣਾ ਹੀ ਹੈ, ਸਾਰਾ ਵਿਕਣਾ। ਤੇ ਸਰਕਾਰ ਦਾ ਇਹ ਨਹੀਂ ਕੰਮ ਵੀ ਅਸੀਂ ਪੋਸਤ ਦੇ ਠੇਕੇ ਖੁਲ੍ਹਾਈਏ, ਠੇਕੇ ਖੁਲ੍ਹਾਈਏ। ਤੇ ਮੈਂ ਲਿਖ ਕੇ ਦੇਣਾ, 100 ਦੇ ਵਿੱਚ 70 ਬੰਦੇ ਚਿੱਟਾ ਛੱਡਣ ਨੂੰ ਤਿਆਰ ਨੇ ਜੇ ਠੇਕੇ ਖੁੱਲ੍ਹ ਜਾਣ ਅਫੀਮ ਦੇ ਪੋਸਤ ਦੇ। ਆ ਗੋਲੀਆਂ ਦੇ ਜੋ ਠੇਕੇ ਖੁਲ੍ਹਾਏ ਨੇ, ਆ ਮੈਡੀਕਲ ਦਵਾਈ ਦੇ ਠੇਕੇ ਖੁਲ੍ਹਾਏ ਨੇ, ਤੇ ਪੋਸਤ ਦੇ ਠੇਕੇ ਕਿਉਂ ਨਹੀਂ ਖੁਲ੍ਹਾ ਸਕਦੇ? ਪਹਿਲੋਂ ਆਪਣੇ, ਮੈਨੂੰ ਦੱਸਦਾ ਸੀ ਇੱਕ ਬਜ਼ੁਰਗ ਦੱਸਦਾ ਸੀ, ਉਹਨਾਂ ਪਹਿਲੋਂ ਆਪਣੇ ਠੇਕੇ ਹੈਗੇ ਸੀ, ਪਹਿਲੋਂ ਠੇਕੇ ਹੈਗੇ ਸੀ। ਪਰ ਗੱਲ ਕੀ ਹੈ, ਜੇ ਠੇਕੇ ਖੁੱਲ੍ਹਦੇ ਨੇ ਨਾ ਤਾਂ ਸਰਕਾਰ ਦੀ ਕਮਾਈ ਬੰਦ ਹੁੰਦੀ, ਪੰਜਾਬ ਪੁਲਿਸ ਦੀ ਕਮਾਈ ਬੰਦ ਹੁੰਦੀ। ਹੁਣ ਤੁਸੀਂ ਆਹ ਲੈ ਲਓ, ਜੇਬ ਵਾਲੀਆਂ ਗੋਲੀਆਂ ਮਿਲਦੀਆਂ ਨੇ ਨਾ, ਤੇ ਇਹਦੇ ਨਹੀਂ ਗੱਲ ਹੈ, ਜਾਂ ਅੱਜ ਮਾੜਾ ਸਰਕਾਰ ਕਰ ਦੇਵੇ ਤੇ ਹਜ਼ਾਰਾਂ ਬੰਦੇ ਫੜੇ ਜਾਣਗੇ ਸ਼ਾਮ ਤੱਕ, ਹਜ਼ਾਰਾਂ ਬੰਦੇ। ਜਿਹੜਾ ਮਰਜ਼ੀ ਤੁਸੀਂ ਜਾ ਕੇ ਵੇਖ ਲਓ, ਜਿੱਥੇ ਦਵਾਈ ਮਿਲਦੀ, ਹਸਪਤਾਲ ਚਲੇ ਜਾਓ, ਕਿਤੇ ਵੀ ਚਲੇ ਜਾਓ, ਤੁਹਾਨੂੰ ਉੱਥੇ ਉਹ ਬੰਦਾ ਮਿਲੇਗਾ। ਇੱਥੋਂ ਤੱਕ ਕਿ ਪੁਲਿਸ ਵਾਲੇ ਵੀ ਜਦੋਂ ਇਹ ਗੋਲੀਆਂ ਚੱਲੀਆਂ, ਪੁਲਿਸ ਵਾਲੇ ਵੀ ਲੈ ਕੇ ਆਉਂਦੇ ਰਹੇ ਨੇ ਉੱਥੋਂ, ਜਿਹੜੇ ਪੋਸਤ ਖਾਂਦੇ ਸੀ। ਪਰ ਠੇਕੇ ਨਹੀਂ ਸਰਕਾਰ ਖੁਲ੍ਹਾਉਂਦੀ ਪਈ। ਹੁਣ ਇਹ ਸਿਰਫ ਸਭ ਤੋਂ ਜ਼ਿਆਦਾ ਬੇੜਾ ਗਰਕ ਇਹ ਚਿੱਟਾ ਹੀ ਕਰੀ ਜਾਂਦਾ। ਜਿਹੜੇ ਉਹਨਾਂ ਨੌਜਵਾਨ ਮੁੰਡੇ, ਕਿੰਨੀਆਂ ਮੌਤਾਂ ਥੋੜ੍ਹਿਆਂ ਦਿਨਾਂ ਦੇ ਵਿੱਚ ਵਿੱਚ ਹੋ ਗਈਆਂ ਨੇ ਇਹ ਚਿੱਟੇ ਤੋਂ। ਜਿਹੜੀ ਆਹ ਕੁੜੀ ਫੜੀਚੀ ਏ, ਇਹਨੇ ਵੀ ਇਹ ਗੱਲ ਕਹੀ ਵੀ ਮੈਂ ਚਿੱਟਾ ਪੀਣ ਦੀ ਆਦੀ ਹਾਂ ਤੇ ਵੀ ਚੋਰੀਆਂ ਵੀ ਕੀਤੀਆਂ। ਇਹ ਪੁਲਿਸ ਨੇ ਫੜੀ ਨਾ ਚੈਣੀ ਚੋਰ ਤੋਂ ਏ, ਵੀ ਇਹ ਚੈਣੀ ਤੋਂ, ਉਹਨੇ ਗਾਂਹ ਦੀ ਗਾਂਹ ਕੁਝ ਹੋਰ ਤੇ ਬੜਾ ਮੰਨ ਗਈ, ਹੋਰ ਬੜਾ ਕੁਝ ਮੰਨ ਗਈ। ਪਰ ਅਸੀਂ ਤੇ ਇਹ ਆਹਨੇ ਆ ਵੀ ਜੇ ਤੁਸੀਂ ਚਿੱਟਾ ਹੀ ਪੀਣਾ ਜਾਂ ਕੁਝ ਵੀ ਪੀਣਾ ਤੇ ਯਾਰ ਕਿਸੇ ਦੇ ਨਿਸ਼ਾਨਾ, ਕਿਸੇ ਦਾ ਜਵਾਕ ਤਾਂ ਨਾ ਨਿਸ਼ਾਨਾ ਬਣਾਓ ਵੀ ਇਹਨੂੰ ਅਸੀਂ ਮਰਵਾਉਣਾ ਤੇ ਇਹਦੇ ਅਸੀਂ ਮਰਵਾ ਕੇ ਤੇ ਪੈਸੇ ਲੈਣੇ ਨੇ। ਉਹ ਪੈਸੇ ਕਿੰਨੇ ਕੁ ਦਿਨ ਤੁਹਾਡੇ ਕੋਲ ਕੱਢ ਜਾਣਗੇ? ਆਖਰ ਨੂੰ ਨਸ਼ਾ ਕਰਨਾ ਨਾ ਤਾਂ ਕਮਾਈ ਕਰਨੀ ਪੈਣੀ ਹੈ। ਕਮਾਈ ਵਾਲੇ ਨਸ਼ਾ ਜਿਹੜਾ ਨਾ ਉਹ ਰੁਕਦਾ ਹੁੰਦਾ। ਚੋਰੀ ਵਾਲਾ ਨਸ਼ਾ, ਚੋਰੀ ਲੈ ਕਰਕੇ ਜਾਂ ਕਿਸੇ ਨੂੰ ਮਰਵਾ ਕੇ, ਉਹ ਨਹੀਂ ਨਸ਼ਾ ਰੁਕਦਾ, ਕਦੇ ਵੀ ਨਹੀਂ ਰੁਕਦਾ ਹੁੰਦਾ, ਨਾ ਉਸ ਨਸ਼ੇ 'ਚ ਬਰਕਤ ਹੀ ਪਵੇ। ਤੇ ਬਾਕੀ ਜਿੰਨੇ ਜਿੰਨੇ ਵੀ ਇਹਦੇ ਨਾਲ, ਇਸ ਬੰਦੇ ਨੇ ਸਿੱਧੂ ਮੂਸੇ ਵਾਲੇ ਨੇ ਕੀਤੀ ਨਾ, ਉਹਨਾਂ ਦੇ ਘਾਹ ਉੱਗ ਪੈ ਗਿਆ ਘਰਾਂ ਦੇ ਵਿੱਚ। ਇਹ ਅਸੀਂ ਲਿਖ ਕੇ ਦਿੰਦੇ ਹਾਂ, ਫੱਕਰ ਬੰਦਾ ਸੀ ਉਹ, ਸੰਤ ਤੇ ਫੱਕਰ ਬੰਦੇ। ਅੱਜ ਉਹਦੀ ਉੱਥੇ ਸਮਾਧ ਤੇ ਲੋਕ ਮੱਥਾ ਟੇਕਦੇ ਪਏ ਨੇ ਆ ਕੇ।
ਤੇ ਪਰ ਉਹ ਦੁਬਾਰੀ ਯਾਰ ਬਾਬੇ ਨਾਨਕ ਨੇ ਫਿਰ ਕਿਰਪਾ ਕੀਤੀ, ਉਹ ਹੂਬਹੂ ਚੀਜ਼ ਉਹੀ ਆ ਗਈ। ਪਰ ਰੇਕੀ ਕਰਨ ਵਾਲਿਆਂ ਦਾ ਕੀ ਗਿਆ? ਕੁਛ ਨਹੀਂ ਗਿਆ। ਹਲੇ ਅਜੇ ਤੱਕ ਬੰਦੇ ਫੜੀਚੀ ਜਾਂਦੇ ਨੇ। ਦੱਸੋ, ਹੱਦ ਹੋ ਗਈ ਯਾਰ। ਇੱਕ ਬੰਦੇ ਨੂੰ ਮਰਵਾਉਣ ਵਾਸਤੇ ਕਿੰਨਾ ਮੁਲਕ ਤਿਆਰ ਹੋ ਗਿਆ ਯਾਰ। ਸਾਡੇ ਪੰਜਾਬ ਦਾ ਪਤਾ ਨਹੀਂ ਸਾਡੇ ਪੰਜਾਬ ਨੂੰ ਬਣ ਕੀ ਗਿਆ, ਸਾਡੇ ਪੰਜਾਬ ਨੂੰ ਬਣ ਕੀ ਗਿਆ। ਇਹ ਪੰਜਾਬ ਸਾਡਾ ਤੁਰ ਕਿਹੜੇ ਪਾਸੇ ਨੂੰ? ਤੁਸੀਂ ਹੁਣ ਬਾਹਰ ਦੇ ਦੇਸ਼ ਦੇ ਵਿੱਚ ਲਾ ਲਓ ਕਿੰਨਾ ਗਾ। ਬਾਹਰ ਦੇ ਦੇਸ਼ ਵੀ ਪੋਸਤ ਦੱਸਦੇ, ਉੱਥੇ ਬੀਜਿਆ ਬੂਜਿਆ ਜਾਂਦਾ। ਫੀਮ ਉਧਰ ਵੀ ਆਂਹਦੇ ਮੈਨੂੰ ਮਿਲ ਮੁਲ ਜਾਂਦੀ, ਥੋੜ੍ਹੀ ਬੀਜੀ ਬੂਜੀ ਜਾਂਦੀ ਜਾਂ ਕਿੱਦਾਂ ਕੀ ਗੱਲ ਆ। ਤੇ ਪਰ ਪੰਜਾਬ ਦੇ ਵਿੱਚ ਨਹੀਂ ਇਹ ਕੰਮ ਕਰਦੀ ਪਈ ਸਰਕਾਰ। ਇਸ ਕਰਕੇ ਭਾਈ ਬੜੀ ਮਾੜੀ ਗੱਲ ਆ। ਇਹ ਚਿੱਟਾ ਜਿੰਨਾ ਫੜੀਂਦਾ ਪਿਆ ਨਾ, ਜਿੰਨਾ ਫੜੀਚਾ ਹੁਣ ਅੱਜ ਫੜੀਚਾ, ਤਰਨ ਤਾਰਨ ਨੂੰ ਫੜੀਚਾ, ਇਹ ਕਿੰਨੇ ਦਾ 400 ਕਰੋੜ ਦਾ ਕਿੰਨੇ ਦਾ ਦੱਸਦੇ ਮੈਂ ਬਜ਼ਾਰੂ ਰੇਟ ਦੇ ਹਿਸਾਬ ਨਾਲ। ਤੇ ਜਿਹੜਾ ਆਉਣਾ ਫਿਰੋਜ਼ਪੁਰੋਂ ਫੜੀਚਾ, ਤੇ ਜਾਣਾ ਕਿੱਥੇ ਸਾਰਾ? ਇਹ ਲੋਕਾਂ ਦੀ ਜਾਣਾ ਜਾਣਾ। ਅੱਜ ਨਾ ਵਿਕੇਗਾ, 6 ਮਹੀਨੇ ਖਲੋ ਕੇ ਪੁਲਿਸ ਵੇਚ ਦੇਗੀ, ਵੇਚੇਗੀ, ਵੇਚੇਗੀ। ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਵੇਚੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਲੈ ਜਾ, ਅੱਜ ਮੈਂ ਲਿਖ ਕੇ ਦੇਣਾ, ਠੇਕੇ ਖੁਲ੍ਹਾ ਦੇਣ, ਠੇਕੇ ਖੁੱਲ੍ਹ ਜਾਣ ਤੇ ਚਿੱਟਾ ਆਟੋਮੈਟਿਕ ਰੁਕ ਜਾਏਗਾ। ਕਿਸੇ ਨੇ ਚਿੱਟਾ ਲੈਣਾ ਹੀ ਨਹੀਂ। ਚਿੱਟਾ ਨਾ ਲਿਆ ਤੇ ਇਹਨਾਂ ਵੀ ਆਖਣਾ ਦਫਾ ਕਰੋ ਪਰਾਂ ਯਾਰ, ਇਹ ਜਦੋਂ ਵਿਕਦਾ ਹੀ ਨਹੀਂ ਤੇ ਇਹਨੂੰ ਕੀ ਕਰੀਏ। ਤੇ ਅੱਜ ਜਿਹੜੀ ਪੁਲਿਸ ਦੇ ਵੀ ਵਿੱਚ ਲੋਕ ਵੇਚਦੇ ਪਏ ਨੇ, ਉਹ ਵੀ ਇਸੇ ਕਰਕੇ ਵੇਚਦੇ ਪਏ ਨੇ ਵੀ ਇੰਨਾ ਕੁ ਫੜ ਲਈਏ ਤੇ ਕਰੋੜ ਰੁਪਈਆ ਵੱਟਿਆ ਜਾਂਦਾ, ਇੰਨੇ ਕੁ ਦਾ ਤਾਂ ਕਰੋੜ ਰੁਪਈਆ ਵੱਟਿਆ ਜਾਂਦਾ। ਮਾਰਦਾ ਤਾਂ ਕਰੋੜ ਹੀ ਹੈ, ਕਰੋੜ ਦੇ ਹਿਸਾਬ ਨਾਲ ਹੀ ਇਹਦਾ ਭੱਠਾ ਬਹਿੰਦਾ ਪਿਆ ਸਾਰਾ। ਉਰੇ ਤੂੰ ਮੈਂ ਥੋੜ੍ਹਾ ਜਾ ਕੇ ਪਾਕਿਸਤਾਨ ਨੂੰ ਲੈ ਕੇ ਆ ਜਾਂਦੇ ਨੇ, ਲੋਕ ਕਹਿੰਦੇ ਨੇ ਉਹਦੇ ਕਹਿੰਦਾ ਨਹੀਂ, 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 ਗਲਤ ਗੱਲ ਏ। ਇਹ ਧਨਾਢ ਬੰਦੇ ਹੀ ਲਿਆਉਂਦੇ ਨੇ, ਧਨਾਢਾਂ ਦੇ ਕੰਮ ਏ, ਨਾਰਮਲ ਬੰਦਾ ਨਹੀਂ ਲਿਆ ਸਕਦਾ ਚਿੱਟਾ। ਨਾਰਮਲ ਜਿਹਨੂੰ ਪਤਾ ਹੀ ਨਹੀਂ ਪਾਕਿਸਤਾਨ ਦਾ ਕਿਸੇ ਚੀਜ਼ ਦਾ ਪਤਾ ਹੀ ਨਹੀਂ ਵੀ ਮਿਲਦਾ ਕਿੱਥੋਂ, ਆਉਂਦਾ ਕਿੱਥੋਂ, ਤੇ ਉਹ ਕਿੱਥੋਂ ਚਿੱਟਾ ਲਿਆਵੇਗਾ? ਪਰ ਇਹ ਨਹੀਂ ਰੁਕੇ, ਨਾ ਅੱਜ ਰੁਕੇ ਨਾ ਕੱਲ੍ਹ ਰੁਕੇ ਨਾ, ਜਿੰਨੇ ਮਰਜ਼ੀ ਭਗਵੰਤ ਮਾਨ ਘਰ ਢਾਹ ਲਏ ਲੋਕਾਂ ਨੇ, ਜੋ ਮਰਜ਼ੀ ਕਰ ਲਏ, ਜਿੱਦਣ ਸਰਕਾਰ ਬਦਲ ਗਈ, ਜਿੱਦਣ ਸਰਕਾਰ ਬਦਲ ਗਈ, ਛੁੱਟੀ ਹੋ ਗਈ, ਉਦਣ ਹੀ ਤੁਸੀਂ ਵੇਖ ਲਿਆ ਜੇ। ਇਹ ਜਿੰਨਾ ਅੱਜ ਫੜੀਂਦਾ ਪਿਆ, ਹੁਣ ਚਲੋ ਡਰਦੇ ਨਾ, ਜਾਂ ਥੋੜ੍ਹਾ ਜਿਹਾ ਰੌਲਾ ਪਿਆ ਕਰਕੇ ਡਰਦੇ ਨਹੀਂ ਕੱਢਣਾ ਇਹਨਾਂ ਨੇ। ਚਲੋ ਜੀ, ਹੋ ਸਕਦਾ ਕੱਢ ਵੀ ਦੇਣ, ਥੋੜ੍ਹਾ ਘਣਾ ਕੱਢਣਗੇ, ਇਹ ਰੋਕ ਨਹੀਂ ਸਕਦੇ, ਕਿਉਂਕਿ ਜਿਹਨੂੰ ਆਦਤ ਬਣੀ ਹੋਵੇ ਨਾ, ਉਹ ਕਦੇ ਵੀ ਨਹੀਂ ਰੋਕ ਸਕਦਾ। ਜਿੱਦਣ ਸਰਕਾਰ ਬਦਲ ਗਈ, ਇਹ ਸਾਰਾ ਚਿੱਟਾ ਲੋਕਾਂ ਦੇ ਜਾਣਾ। ਇਹ ਅਸੀਂ ਤਾਂ ਕਦੇ ਨਸ਼ਟ ਹੋਇਆ ਨਹੀਂ ਵੇਖਿਆ, ਇਹਦਾ ਕੋਈ ਬੰਬ ਨਹੀਂ ਬਣਦਾ, ਕੋਈ ਦਵਾਈ ਨਹੀਂ ਬਣਦੀ, ਕੁਛ ਨਹੀਂ ਬਣਦੀ, ਕਿਤੇ ਸਾੜਦਾ ਨਹੀਂ ਵਿਖਾਇਆ, ਕਿਤੇ ਇਹਨੂੰ ਗਾਲਦਿਆਂ ਨੇ ਨਹੀਂ ਵਿਖਾਇਆ ਅੱਜ ਤੱਕ। ਅਸੀਂ ਤਾਂ ਇਹਨਾਂ ਵੇਖਿਆ ਕੋਈ ਨਹੀਂ ਵੀ ਇਹ ਸੁੱਟਦੇ ਸਾੜਦੇ ਕਿੱਥੇ ਨੇ। ਉਹ ਸਾਰਾ ਲੋਕਾਂ ਦੇ ਜਾਂਦਾ, ਹੁਣ ਵੀ ਜਾਏਗਾ ਲੋਕਾਂ 'ਚ। ਇਸੇ ਤਰ੍ਹਾਂ ਜਿਵੇਂ ਆਹ ਕੁੜੀ ਫੜੀਚੀ, ਇਸੇ ਤਰ੍ਹਾਂ ਰੇਕੀਆਂ ਕਰਨ ਵਾਲੇ, ਚੋਰੀਆਂ ਕਰਨ ਵਾਲੇ, ਚੱਕਿਆਂ ਕਰਨ ਵਾਲੇ ਲੋਕ ਵਧੀ ਜਾਣਗੇ। ਸਵਾਲ ਹੀ ਨਹੀਂ ਪੈਦਾ ਹੁੰਦਾ। ਜਿੰਨਾ ਚਿਰ ਠੇਕੇ ਨਹੀਂ ਪੰਜਾਬ ਦੇ ਵਿੱਚ ਖੁੱਲ੍ਹਦੇ, ਓਨਾ ਚਿਰ ਚਿੱਟਾ ਨਹੀਂ ਰੁਕ ਸਕਦਾ, ਨਹੀਂ ਰੁਕ ਸਕਦਾ, ਨਹੀਂ ਰੁਕਦਾ। ਜੇ ਚਰਨਜੀਤ ਚੰਨੀ ਪੰਜਾਬ 'ਚ ਮੁੱਖ ਮੰਤਰੀ ਆ ਜੇ ਤਾਂ ਚਾਂਸ ਹੈ, ਕਿਉਂਕਿ ਉਹ ਬੰਦਾ ਥੋੜ੍ਹੀ ਜਿਹੀ ਗੱਲ ਦਿਮਾਗ 'ਚ ਪਾ ਕੇ ਦਿਮਾਗ 'ਚ ਹੀ ਸੋਚਣ ਵਾਲਾ। ਉਹ ਯੂਨਿਟ ਸਸਤੀ ਕਰ ਗਿਆ ਸੀ ਤੇ ਅੱਜ ਜਾਂਦਾ ਜਾਂਦਾ ਬਿਜਲੀ ਦੀ ਤੇ ਕਿੰਨਾ ਫਾਇਦਾ ਆ ਸਾਰਿਆਂ ਨੂੰ।
ਉਹਦੇ ਜਿਹੜੇ ਕੰਮ ਕੀਤੇ ਨੇ, ਕਿਉਂਕਿ ਉਹਨੇ ਪੜ੍ਹਾਈ ਕੀਤੀ ਸੀ, ਉਹ ਬੰਦਾ ਹੈ ਕੁਛ ਨਾ ਕੁਛ ਸਵਾਰਨ ਵਾਲਾ, ਜੇ ਕਿਤੇ ਕੋਈ ਵੇਲਾ ਸੌਰ ਜੇ। ਤੇ ਬਾਕੀ ਇਹਦਾ ਮੁੰਡੇ ਐਵੇਂ ਮਰਨੇ ਨੇ ਚਿੱਟੇ ਨਾਲ, ਤੁਸੀਂ ਵੇਂਹਦੇ ਰਿਹਾ ਜੇ। ਨਾਜ਼ੁਕ ਸ਼ਰਾਬ ਨਾਲ ਕਿੰਨੇ ਉੱਥੇ ਮਰ ਗਏ ਨੇ, ਜ਼ਹਿਰੀਲੀ ਸ਼ਰਾਬ ਨਾਲ। ਕੁੰਭਾਂ ਲਹਿ ਗਈਆਂ। ਮੈਂ ਅੰਮ੍ਰਿਤਸਰ ਦੇ ਡੀਸੀ ਸਾਹਿਬ ਉੱਧਰ ਦੇ ਸੀ ਤੇ ਉਹ ਆਪ ਸੁਣਦੇ ਰਹੇ ਆ। ਉਹ ਡੀਸੀ ਸਾਹਿਬ ਉੱਥੇ ਗਏ ਨੇ, ਉਹ ਬੀਬੀ ਡੀਸੀ ਆ ਉੱਥੇ, ਪਹਿਲੋਂ ਪਟਿਆਲੇ ਰਹੀ, ਉੱਧਰ ਵੀ ਬਹੁਤ ਚੰਗੇ ਕੰਮ ਕੀਤੇ ਨੇ ਉਹਨੇ। ਤੇ ਆ ਹੁਣ ਵੀ ਉੱਥੇ ਗਏ ਨੇ, ਉਹ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਨਾ ਤੇ ਉੱਧਰ ਉਹ ਮਹਿਸੂਸ ਕਰਦੇ ਪਏ ਨੇ ਤੇ ਬੜੀ ਚੰਗੀ ਗੱਲ ਏ। ਉੱਥੇ ਕਿੰਨੇ ਜੀ ਮਰ ਗਏ ਜ਼ਹਿਰੀਲੀ ਸ਼ਰਾਬ ਪੀਣ ਕਰਕੇ। ਆਹ ਹਾਲ ਏ। ਜੇ ਅੱਜ ਠੇਕੇ ਖੁੱਲ੍ਹ ਜਾਣ ਨਾ ਤੇ ਬਾਈ ਇਹ ਸ਼ਰਾਬਾਂ ਸ਼ਰੂਬਾਂ ਵੀ ਬੰਦ ਹੋ ਜਾਣਗੀਆਂ, ਸਵਾਲ ਨਹੀਂ ਪੈਦਾ ਹੁੰਦਾ, ਲੋਕ ਛੱਡ ਜਾਣਗੇ। ਪਰ ਸਰਕਾਰ ਉਹ ਕੰਮ ਨਹੀਂ ਕਰਦੀ, ਉਹ ਨਾ ਅੱਜ ਕਰੇ ਨਾ ਕੱਲ੍ਹ ਕਰੇ। ਕੁਛ ਚਿੱਟੇ ਨਾਲ ਮਰਵਾ ਦੇਣਗੇ, ਕੁਛ ਬਾਹਰ ਚਲੇ ਜਾਣਗੇ, ਕੁਛ ਆ ਜਿਹੜੀ ਅਗਨੀਵੀਰ ਆ ਮਿਲਟਰੀ ਦਾ ਕਰ ਦਿੱਤਾ ਨੇ, ਕੁਛ ਇਹਦੇ 'ਚ ਮਰ ਮੁਰ ਜਾਣਗੇ, ਕੰਮ ਨਿਬੜਿਆ, ਵਿਹਲੇ ਹੋਈ ਜਾਂਦੇ ਨੇ ਪਿੰਡਾਂ 'ਚ। ਤੇ ਸੜਕਾਂ ਪਿਓ ਵਾਲੀਆਂ ਐਡੀਆਂ ਚੌੜੀਆਂ ਬਣਾਈ ਜਾਂਦੇ ਨੇ, ਭਾਰਤਮਾਲਾ ਰੋਡ ਆ ਦੂਜਾ, ਇਹ ਇਹਦੇ ਚਲਾਉਣਾ ਕਿਹਨੂੰ ਜੇ? ਵੀ ਜਿੰਨੇ ਨੌਜਵਾਨ ਮੁੰਡੇ ਨੇ ਕੁਛ ਤਾਂ ਬਾਹਰ ਤੁਰੇ ਜਾਂਦੇ ਨੇ ਤੇ ਕੁਛ ਤੁਸੀਂ ਅਗਨੀਵੀਰ ਦਾ ਕਰਕੇ ਤੇ ਫੌਜ 'ਚ ਘੱਲ ਘੱਲ ਕੇ ਨੌਜਵਾਨ ਮੁੰਡੇ ਮਰਵਾਈ ਜਾਂਦੇ ਜੇ, ਤੇ ਰਹਿੰਦੇ ਤੁਸੀਂ ਆ ਚਿੱਟੇ ਨਾਲ ਮਰਵਾਈ ਜਾਂਦੇ ਜੇ। ਤੇ ਐਡੇ ਵੱਡੇ ਰੋਡ ਬਣਾ ਕੇ ਕਰਨੇ ਕੀ ਨੇ? ਰੋਡ ਤੇ ਚੱਲਣਾ ਕਿਹਨੇ ਆ? ਇੱਕ ਇੱਕ ਦਾ ਜਵਾਕ ਲੋਕਾਂ ਕੋਲੇ, ਚੱਲਣਾ ਕਿਹਨੇ ਐਡੇ ਇਹਨਾਂ ਰੋਡਾਂ ਤੇ? ਭੇਡਾਂ ਨੇ ਤੁਰਨਾ ਰੋਡਾਂ ਤੇ। ਪਰ ਸਰਕਾਰ ਉਹ ਚੀਜ਼ ਨਹੀਂ ਸੋਚਦੀ। ਅੱਜ ਵੀ ਡੋਡਿਆਂ ਦੀ ਖੇਤੀ ਹੋ ਜੇ ਤਾਂ ਸਭ ਤੋਂ ਬਿਹਤਰ ਹੈ, ਪਰ ਜੇ ਕੋਈ ਚੰਗੇ ਬੰਦੇ ਹੁੰਦੇ ਤਾਂ ਹੋਣੀ ਹੋ ਜਾਂਦੀ, ਪਰ ਚੰਗਾ ਬੰਦਾ ਪੰਜਾਬ ਚ ਆਉਂਦਾ ਹੀ ਕੋਈ ਨਹੀਂ ਪਿਆ। ਸਭ ਮੰਡੀ ਦਾ ਮਾਲ ਹੈ, ਜਿਹਨੂੰ ਮਰਜ਼ੀ ਬਣਾ ਲਓ, ਜਿਹਨੂੰ ਮਰਜ਼ੀ ਵੇਖ ਲਓ, ਕੋਈ ਗੱਲ ਸੁਣਨ ਵਾਲਾ ਨਹੀਂ ਹੈਗਾ।